ਸਮੇਂ ਅੰਦਰ ਉਸ ਮਹਾਨ ਯੋਧੇ ਨੇ ਜੋ ਕੌਮ ਵਾਸਤੇ, ਧਰਮ ਵਾਸਤੇ, ਅਣਖ ਵਾਸਤੇ, ਗੈਰਤ ਵਾਸਤੇ, ਗੁਰੂ ਦੀ ਸ਼ਾਨ ਵਾਸਤੇ ਕੀਤਾ ਹੈ। ਕੌਮ ਹਮੇਸ਼ਾ ਉਹਨਾਂ ਨੂੰ ਯਾਦ ਕਰਦੀ ਹੈ ਤੇ ਕਰਦੀ ਰਹੇਗੀ। ਤਾਂਹੀਓ ਅੱਜ ਸਟੇਜਾਂ ਉੱਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ, ਸੁੱਤੀ ਕੌਮ ਨੂੰ ਜਗਾਇਆ ਗੂੜ੍ਹੀ ਨੀਂਦ ਚੋਂ, ਹਰ ਪਾਸੇ ਫੈਲ ਗਈਆਂ ਗੱਲਾਂ। ਪਿੰਡ ਰੋਡੇ ਵਿੱਚ ਜੰਮਿਆ ਸੀ ਪੁੱਤ ਦਸ਼ਮੇਸ਼ ਦਾ, ਸੰਤ ਤੇ ਸਿਪਾਹੀ ਵਾਲਾ ਰੂਪ ਦਰਵੇਸ਼ ਦਾ। ਅੱਧੀ ਅੱਧੀ ਰਾਤੀ ਉੱਠ ਆਉਂਦੀਆਂ ਨਾਮ ਅਭਿਆਸ ਦੀਆਂ ਛੱਲਾਂ, ਤਾਂਹੀਓ ਅੱਜ ਸਟੇਜਾਂ ਉੱਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਮਹਾਂਪੁਰਖਾਂ ਨੇ ਲੀਕਾਂ ਮੱਥੇ ਦੀਆਂ ਜਾਣ ਕੇ ਬਾਪੂ ਕੋਲੋਂ ਲੈ ਲਿਆ ਸੀ ਪੁੱਤਾਂ ਚੋਂ ਪਛਾਣ ਕੇ, ਜਿਸ ਨੇ ਹਕੂਮਤਾਂ ਵੰਗਾਰੀਆਂ, ਜੱਗ ਵਿੱਚ ਮਾਰ ਗਿਆ ਮੱਲਾਂ, ਤਾਂਹੀਓ ਅੱਜ ਸਟੇਜਾਂ ਉੱਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਬਈ ਅਣਖ ਜਗਾਤੀ ਉਹਨੇ ਸਿੱਖ ਨੌਜਵਾਨਾਂ ਦੀ, ਬੁਲਟਾਂ ਤੇ ਚਾੜ੍ਹ ਦਿੱਤੀ ਤਿੱਕੜੀ ਤੂਫਾਨਾਂ ਦੀ, ਦੁਸ਼ਟਾਂ ਦੀ ਭੁਗਤ ਸਵਾਰਦੇ ਰਾਤਾਂ ਕੱਟਦੇ ਸੀ ਵਿੱਚ ਝੱਲਾਂ, ਤਾਂਹੀਓ ਅੱਜ ਸਟੇਜਾਂ ਉੱਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਬਈ ਅੱਜ ਵੀ ਕਈ ਡਰਦੇ ਨੇ ਉਹਦੇ ਚੁੱਕੇ ਤੀਰ ਤੋਂ, ਕਈਆਂ ਨੂੰ ਫਿਕਰ ਪਿਆ ਉਹਦੀ ਤਸਵੀਰ ਤੋਂ। ਬਾਜਾਂ ਵਾਲਿਆ ਭੇਜ ਫੇਰ ਸ਼ੇਰ ਨੂੰ, ਦਿਲ ਚੋਂ ਸੁਨੇਹੇ ਨਿਤ ਘੱਲਾਂ, ਤਾਂਹੀਓ ਅੱਜ ਸਟੇਜਾਂ ਉੱਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਗੁਰੂ ਪਿਆਰਿਓ, ਇਸ ਮਰਜੀਵੜੇ ਦੀਆਂ ਜਿਹੜਾ ਕੰਮ ਕਾਜ ਸੀ ਉਹ ਚੰਗਾ ਨਾ ਲੱਗਾ ਸਰਕਾਰਾਂ ਨੂੰ। ਅੰਮ੍ਰਿਤ ਛਕਾਉਣਾ, ਕਥਾ ਸੁਣਾਉਣੀ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਸਰਗਰਮੀਆਂ ਸਮੇਂ ਦੀ ਸਰਕਾਰ ਨੂੰ ਚੰਗੀਆਂ ਨਹੀਂ ਲੱਗੀਆਂ, ਇਸੇ ਤਰ੍ਹਾਂ ਸਮੇਂ ਦੀ ਸਰਕਾਰ, ਉਸ ਵੇਲੇ ਇੰਦਰਾ ਰਾਣੀ ਦਾ ਰਾਜ ਸੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸਰਗਰਮੀਆਂ, ਅੰਮ੍ਰਿਤ ਛਕਾਉਣਾ, ਸਿੰਘ ਸਜਾਉਣਾ, ਇਹ ਸਰਕਾਰਾਂ ਨੂੰ ਚੰਗਾ ਨਾ ਲੱਗਾ। ਅੱਜ ਵੀ ਗੁਰੂ ਪਿਆਰਿਓ, ਜਿਹੜੀ ਸਰਕਾਰ ਤੇ ਆਸਾਂ ਲੈ ਕੇ ਅਸੀਂ ਵੋਟਾਂ ਪਾਈਆਂ ਸਨ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਕਿਸੇ ਗੁਨਾਹ ਤੋਂ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ। ਜਦੋਂ ਸਿੱਖ ਸਿੱਖੀ ਦੀ ਗੱਲ ਕਰਦਾ ਹੈ, ਸਿੱਖੀ ਪ੍ਰਚਾਰ ਕਰਦਾ ਹੈ, ਉਹਨਾਂ ਤੇ ਐਸੀਆਂ ਧਾਰਾਵਾਂ ਲਾਈਆਂ ਜਾਂਦੀਆਂ ਨੇ। ਹੋਰ ਵੱਧ ਗਿਣਤੀ ਦੇ ਲੋਕ ਜੋ ਮਰਜ਼ੀ ਬਕਵਾਸ ਕਰੀ ਜਾਣ, ਕਿਸੇ ਤੇ ਐਸੀਆਂ ਧਾਰਾਵਾਂ ਨਹੀਂ। ਜੇ ਸਿੱਖ ਆਪਣੀ ਆਜ਼ਾਦੀ ਦੀ ਗੱਲ ਕਰਦਾ ਹੈ, ਉਹਨੂੰ ਅੱਤਵਾਦੀ ਤੇ ਵੱਖਵਾਦੀ ਆਖ ਕੇ ਭੰਡਿਆ ਜਾਂਦਾ ਹੈ। ਭਾਈ ਰਾਮ ਸਿੰਘ ਜੀ ਸੰਗਰਾਵਾਂ ਦਮਦਮੀ ਟਕਸਾਲ ਦੇ ਸੇਵਾਦਾਰ, ਉਹ ਗੁਰੂ ਪਿਆਰਿਓ ਵਹੀਰ ਆਰੰਭ ਕਰਨ ਲੱਗੇ ਸਨ ਖਾਲਸਾ ਵਹੀਰ। ਪਿਛਲੇ ਦਿਨੀ ਉਹਨਾਂ ਨੂੰ ਘਰੇ ਨਜ਼ਰ ਬੰਦ ਕਰ ਦਿੱਤਾ। ਕੀ ਅਸੀਂ ਆਹ ਆਸਾਂ ਰੱਖ ਕੇ ਵੋਟਾਂ ਪਾਈਆਂ ਸੀ ਕਿ ਸਿੱਖਾਂ ਦਾ ਪ੍ਰਚਾਰ ਰੋਕਿਆ ਜਾਵੇਗਾ? ਗੁਰੂ ਪਿਆਰਿਓ, ਸਾਨੂੰ ਸੋਚਣਾ ਪਵੇਗਾ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਸਰਗਰਮੀਆਂ ਵੀ ਇੰਦਰਾ ਬੀਬੀ ਨੂੰ ਚੰਗੀਆਂ ਨਾ ਲੱਗੀਆਂ। ਇੱਧਰ ਜਿਹੜੇ ਇੰਦਰਾ ਰਾਣੀ ਦੇ ਝੋਲੀ ਚੁੱਕ ਕੌਮ ਦੇ ਗੱਦਾਰ ਪੰਜਾਬ ਅੰਦਰ ਬੈਠੇ ਸਨ, ਉਹਨਾਂ ਦਿੱਲੀ ਬੈਠੀ ਇੰਦਰਾ ਨੂੰ ਚਿੱਠੀਆਂ ਪਾਈਆਂ। ਸੰਤ ਗਿਆਨੀ ਜਰਨੈਲ ਸਿੰਘ ਬਾਰੇ ਜੋ ਕੁਝ ਚਿੱਠੀਆਂ ਵਿੱਚ ਲਿਖਿਆ ਹੈ, ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਫੇਰ ਇਉਂ ਕਹਿ ਰਹੇ।
ਚਿੱਠੀ ਲਿਖੀ ਏ ਗਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਜਰਾ ਗੌਰ ਨਾਲ ਸੁਣੀ ਸਾਡੀ ਗੱਲ ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਉਹ ਮੌਤ ਦਾ ਦਰਸ਼ਿਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਚਿੱਠੀ ਲਿਖੀਏ ਗਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਉਹ ਮੌਤ ਦਾ ਦਰਸ਼ਿਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਸ਼ਾਰੀਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਸ਼ਾਰੀਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਡਾਉਣੀ ਬੜੀ ਔਖੀ ਏ, ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾਰ ਪੂਰੀ ਹੋਣੀ ਤੇਥੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰ ਮੰਦਰ ਚ ਬੰਕਰਾਂ ਬਣਾ ਲਿਆ, ਹਰ ਮੰਦਰ ਚ ਬੰਕਰਾਂ ਬਣਾ ਲਿਆ, ਮੋਢੇ ਟੰਗੀਆਂ ਨੇ ਇੱਕ ਸੰਤਾਲੀਆਂ, ਇੱਕ ਬਾਣਵੇ ਨੂੰ ਰੱਖੀਆਂ ਦੁਨਾਲੀਆਂ, ਮੂਹਰੇ ਅੜੇ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਸੈਂਟਰ ਤੋਂ ਰਾਜਾ ਨੂੰ ਦਵਾਉਣ ਲਈ, ਮਤਾ ਲਾਗੂ ਆਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਦੇ ਕਵੀਸ਼ਰਾਂ ਨੂੰ ਗਾਉਣ ਲਈ, ਦੇ ਕੇ ਵਿਸ਼ਾ ਤੋੜਿਆ ਏ ਪਿੰਡ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਔਰ ਅਸੀਂ ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਅਸੀਂ ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ 'ਚ ਘੜਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਜਾਵੇ ਖਾਲਸੇ ਦੀ ਬਣਿਆ ਰਖੇਲਿਆ, ਜੱਗੀ ਸੰਧੂ ਦਾ ਕੇ ਨੱਕ ਚ ਨਕੇਲਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਉਸ ਸੱਚੇ ਸੰਤ ਸਿਪਾਹੀ ਨੇ ਈਨ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰ ਦੀ ਜੋ ਤਾਕਤ।